ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Bunty Punjabi vlog and travel. ਦੋਸਤੋ, ਅੱਜ ਆਪਾਂ ਲੁਧਿਆਣੇ ਸ਼ਹਿਰ ਦੇ ਕ੍ਰਿਸ਼ਨਾ ਮੰਦਿਰ ਦੇ ਵਿੱਚ ਪਹੁੰਚੇ ਹਾਂ। ਦੋਸਤੋ, ਜਨਮ ਅਸ਼ਟਮੀ ਦਾ ਦਿਹਾੜਾ ਤੇ ਆਪਾਂ ਤੁਹਾਨੂੰ ਨਾਲ ਦੀ ਨਾਲ ਰੌਣਕ ਮੇਲਾ ਦਿਖਾਵਾਂਗੇ। ਵੀਡੀਓ ਨਾਲ ਦੋਸਤੋ ਸਾਰੇ ਬਣੇ ਰਹੋ। ਅੱਗੇ ਦੀ ਅੱਗੇ ਛੋਟੇ ਛੋਟੇ ਬੱਚੇ ਕ੍ਰਿਸ਼ਨਾ ਬਣ ਕੇ ਆਏ ਹੋਏ ਨੇ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਅੱਗੇ ਨਾਲ ਮੇਲਾ ਦਿਖਾਉਂਦੇ ਆ। ਥੋੜਾ ਮੇਲਾ ਲੱਗਿਆ ਹੋਇਆ ਜੀ ਕ੍ਰਿਸ਼ਨਾ ਮੰਦਿਰ ਦੇ ਵਿੱਚ। ਵੀਡੀਓ ਨਾਲ ਬਣੇ ਰਹੋ, ਚੱਲਦੇ ਆ ਆਪਾਂ ਤੁਹਾਨੂੰ ਦਿਖਾਉਂਦੇ ਆ। ਤੁਸੀਂ ਖਿਡੌਣਿਆਂ ਦੀਆਂ ਲੱਗੀਆਂ ਨੇ ਦੁਕਾਨਾਂ, ਵੇਚ ਰਹੇ ਨੇ ਜਵਾਕਾਂ ਦੇ ਖਿਡੌਣੇ ਪੂਰੇ ਐਨ। ਤੇ ਪਿਛਲੇ ਪਾਸੇ ਦੀ ਆਪਾਂ ਲਾਇਆ ਗੱਡੀ ਨੂੰ, ਪਾਰਕਿੰਗ ਕਰਤਾ, ਸਾਹਮਣੇ ਜਾਣਾ ਆਪਾਂ, ਤੁਸੀਂ ਦੇਖ ਸਕਦੇ ਹੋ। ਮੈਂ ਕਰਾ ਦਈਏ, ਇੱਧਰ ਜੋੜਾ ਘਰ ਬਣਾਇਆ ਹੋਇਆ, ਤੁਸੀਂ ਦੇਖ ਸਕਦੇ ਹੋ, ਸੇਵਾਦਾਰ ਕਰ ਰਹੇ ਨੇ ਸੇਵਾ। ਟੋਕਨ ਆਪਾਂ ਨੂੰ ਮਿਲ ਚੁੱਕਿਆ ਵਾ ਤੇ ਉਹ ਦੇਖ ਸਕਦੇ ਹੋ ਤੁਸੀਂ। ਲਓ ਜੀ, ਅਗਮ ਰੱਖਿਆ ਬੂਟ ਆਪਣੇ, ਪੱਖੇ ਪੁੱਖੇ ਲਾਏ ਹੋਏ ਆ ਸੇਵਾਦਾਰਾਂ ਦੇ ਲਈ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਸੰਗਤਾਂ ਆ ਰਹੀਆਂ ਨੇ। ਸ਼ਾਮਾਂ ਦਾ 7:30 ਵਜੇ ਦਾ ਹੋ ਗਿਆ ਵਾ ਟਾਈਮ ਤੇ ਹਲਵਾਈ ਲੱਗੇ ਹੋਏ ਨੇ। ਇੱਧਰ ਦੇਖ ਸਕਦੇ ਹੋ ਤੁਸੀਂ, ਹਲਵਾਈ ਲੱਗੇ ਆ, ਐਨ ਤੰਦੂਰ ਚੱਲ ਰਿਹਾ ਗਰਮਾ ਗਰਮ ਤੇ ਰੋਟੀਆਂ ਲਹਿਣਗੀਆਂ। ਲੰਗਰ ਦੀ ਫੁੱਲ ਤਿਆਰੀ ਚੱਲ ਰਹੀ ਆ ਜੀ। ਇੱਧਰੋਂ ਮੂਹਰੇ ਹੀ ਐਂਟਰੀ ਤੋਂ ਦੇਖ ਸਕਦੇ ਹੋ ਕਿੰਨੀ ਪਿਆਰੀ ਸੋਹਣੀ ਡੈਕੋਰੇਸ਼ਨ ਕਰੀ ਹੋਈ ਆ। ਐਨ ਮੰਦਿਰ ਨੂੰ, ਕ੍ਰਿਸ਼ਨਾ ਮੰਦਿਰ ਲੁਧਿਆਣੇ ਦੇ ਨੂੰ ਐਨ ਸਜਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਕਿੰਨੀ ਵਧੀਆ ਡੈਕੋਰੇਸ਼ਨ ਕਰੀ ਹੋਈ ਆ, ਤੁਸੀਂ ਦੇਖੋ। ਲਓ ਜੀ, ਬਹੁਤ ਵਧੀਆ ਪਿਆਰੀ ਡੈਕੋਰੇਸ਼ਨ ਹੋਈ ਹੋਈ ਆ, ਦੇਖ ਸਕਦੇ ਹੋ ਤੁਸੀਂ। ਮੰਦਿਰ ਦੇ ਆਪਾਂ ਬਿਲਕੁਲ ਬਾਹਰ ਪਹੁੰਚ ਚੁੱਕੇ ਆ। ਐਨ ਜਗਮਗ ਜਗਮਗ ਮੰਦਿਰ ਕਰ ਰਿਹਾ, ਤੁਸੀਂ ਦੇਖ ਸਕਦੇ ਹੋ। ਇੱਧਰ ਤੇ ਇੱਧਰ ਦੇਖ ਸਕਦੇ ਹੋ ਤੁਸੀਂ ਕ੍ਰਿਸ਼ਨ ਗੋਪਾਲ ਦੇ, ਤੁਸੀਂ ਦੇਖ ਸਕਦੇ ਹੋ ਐਨ ਪਿਆਰੇ ਪਿਆਰੇ ਝੂਲੇ ਬਣਾਏ ਹੋਏ ਆ। ਤੇ ਇਸ ਮੰਦਿਰ ਦੇ ਬਿਲਕੁਲ ਸਾਹਮਣੇ ਹੀ ਦੁਕਾਨ ਆ ਤੇ ਸੰਗਤਾਂ ਖਰੀਦ ਰਹੀਆਂ, ਤੁਸੀਂ ਦੇਖ ਸਕਦੇ ਹੋ। ਲਓ ਜੀ, ਦੇਖੋ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਦਰਸ਼ਨਾਂ ਦੇ ਲਈ ਜਾਂਦੀਆਂ ਹੋਈਆਂ ਸੰਗਤਾਂ, ਤੁਸੀਂ ਦੇਖ ਸਕਦੇ ਹੋ। ਦੋਸਤੋ, ਇਹ ਲੁਧਿਆਣੇ ਦਾ ਕ੍ਰਿਸ਼ਨਾ ਮੰਦਿਰ ਆ ਤੇ ਉਧਰਲੇ ਪਾਸੇ ਛੋਟੇ ਛੋਟੇ ਕ੍ਰਿਸ਼ਨ ਗੋਪਾਲ ਬਣ ਕੇ ਆਏ ਹੋਏ ਨੇ ਜਵਾਕ ਤੇ ਉਹਨਾਂ ਦੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ ਅੱਗੇ। ਵੀਡੀਓ ਨਾਲ ਬਣੇ ਰਹੋ ਦੋਸਤੋ। ਹਾਂਜੀ, ਲੋ ਜੀ ਦੋਸਤੋ, ਲੱਗ ਗਏ ਆਪਾਂ ਵੀ ਲਾਈਨ ਦੇ ਵਿੱਚ ਮੱਥਾ ਟੇਕਣ ਦੇ ਲਈ। ਤੁਸੀਂ ਦੇਖ ਸਕਦੇ ਹੋ, ਸਾਹਮਣੇ ਮੰਦਿਰ ਦੇ ਵਿੱਚ ਚੱਲਦੇ ਆ ਤੇ ਥੋੜੀ ਟ੍ਰੈਫਿਕ ਆ, ਤੁਸੀਂ ਦੇਖ ਸਕਦੇ ਹੋ। ਰੋਡ ਬਿਲਕੁਲ ਲੁਧਿਆਣੇ ਸ਼ਹਿਰ ਦਾ ਕ੍ਰਿਸ਼ਨਾ ਮੰਦਿਰ ਦੇ ਸਾਹਮਣੇ ਮੇਨ ਰੋਡ ਆ, ਜਾਮ ਕਰਤਾ ਜੀ ਪੂਰਾ, ਐਨ ਬਲੌਕ ਕਰਿਆ ਹੋਇਆ ਵਾ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਦਰਸ਼ਨਾਂ ਲਈ ਆਈਆਂ ਹੋਈਆਂ।
चलते जाइए प्लीज, चलते जाइए, चलते जाइए।
बुजुर्गों का ध्यान रखें।
ਕਿਹੜੇ ਕਿਹੜੇ ਚੌਧਰੀ?
ਕਈ ਗੁਲਾਟੀ ਹੁੰਦੇ, ਕਈ ਚੌਧਰੀ। ਭਈਆ।
ਪੂਰੀ ਆ। ਸਕਦੇ ਹੋ, ਬਹੁਤ ਵਧੀਆ ਲਾਈਟਿੰਗ, ਡੀਜੇ ਲੱਗਿਆ ਹੋਇਆ ਵਾ। ਬਹੁਤ ਹੀ ਵਧੀਆ ਪਿਆਰੀ ਡੈਕੋਰੇਸ਼ਨ ਕਰੀ ਹੋਈ ਆ ਮੰਦਿਰ ਦੇ ਵਿੱਚ। ਸੰਗਤਾਂ ਬਹੁਤ ਜ਼ਿਆਦਾ ਪਹੁੰਚ ਚੁੱਕੀਆਂ ਨੇ।
ਇੱਧਰ ਤੁਸੀਂ ਦੇਖ ਸਕਦੇ ਹੋ ਜੀ, ਲੰਗਰ ਲੱਗਣੇ ਆ, ਥੋੜੇ ਟਾਈਮ ਤੱਕ ਲੰਗਰ ਚੱਲਣ ਲੱਗੇ ਆ। ਉਧਰਲੇ ਪਾਸੇ ਕੇਲਿਆਂ ਦਾ ਲੰਗਰ ਤੇ ਇੱਧਰ ਸਮੋਸਿਆਂ ਦਾ ਲੰਗਰ ਚੱਲਣ ਵਾਲਾ ਜੀ। ਤੁਸੀਂ ਦੇਖ ਸਕਦੇ ਹੋ ਹਲਵਾਈ ਲੱਗੇ ਹੋਏ ਆ, ਦੜਾ ਦੜ ਬਣ ਰਹੇ ਆ ਸਮੋਸੇ ਤੇ ਐ ਰੌਣਕਾਂ ਲੱਗੀਆਂ ਮੰਦਿਰ 'ਚ। ਬਸ ਥੋੜੇ ਟਾਈਮ ਤੱਕ ਪੂਰਾ ਰੌਣਕ ਮੇਲਾ ਉਰੇ ਲੱਗ ਜਾਣਾ ਜੀ। ਤੁਸੀਂ ਦੇਖ ਸਕਦੇ ਹੋ ਹਲਵਾਈ।
ਗੋਲ ਵਾਲੇ ਤਾਂ ਘਰੇ ਹੀ ਬਣਾ ਲਓ।
ਸਕਦੇ ਹੋ ਨੰਨੇ ਮੁੰਨੇ ਬੱਚੇ ਮੁਕਟ ਲਿਆ ਹੋਇਆ ਇਹਨਾਂ ਨੇ, ਪੂਰਾ ਕ੍ਰਿਸ਼ਨ ਬਣੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਦੋਸਤੋ, ਗਰਮੀ ਸੀਗੀ ਬਹੁਤ ਜ਼ਿਆਦਾ ਤੇ ਮੱਥਾ ਆਪਾਂ ਟੇਕ ਆਏ ਆ, ਅੰਦਰ ਦਰਸ਼ਨ ਕਰਿਆ ਏ। ਤੇ ਦੋਸਤੋ, ਜਿਨ੍ਹਾਂ ਦੋਸਤਾਂ ਨੇ ਮਿੱਤਰਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਉਣ ਵਾਲੀਆਂ ਵੀਡੀਓ ਨਾਲ ਨਾਲ ਅਪਡੇਟ ਹੁੰਦੀਆਂ ਰਹਿਣਗੀਆਂ ਜੀ ਹੁਣ। ਤੇ ਮਿਲਦੇ ਆਪਾਂ ਤੁਹਾਨੂੰ ਹੁਣ ਅਗਲੇ ਵਲੌਗ ਦੇ ਵਿੱਚ। ਧੰਨਵਾਦ ਸਾਰਿਆਂ ਦੋਸਤਾਂ ਮਿੱਤਰਾਂ ਦਾ ਜੀ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਤੇ ਬੈਲ ਆਈਕਨ ਦਾ ਬਟਨ ਦਬਾਇਆ ਜੀ। ਧੰਨਵਾਦ ਸਾਰਿਆਂ ਦਾ ਜੀ। ਮਿਲਦੇ ਆ ਤੁਹਾਨੂੰ ਹੁਣ ਆਪਾਂ ਅਗਲੇ ਵਲੌਗ ਦੇ ਵਿੱਚ ਜੀ।